ਦੋਸਤੋ, ਮੈਂ ਇੰਸਟਾਗ੍ਰਾਮ ਤੇ ਬੈਠਾ ਵੀਡੀਓ ਸਕਰੋਲ ਕਰ ਰਿਹਾ ਸੀ ਕਿ ਪੰਜਾਬ ਦੇ ਜਿਹੜੇ ਹਾਲਾਤ ਨੇ, ਕਿੱਥੇ ਕਿੱਥੇ ਲੋੜ ਹੈ ਸੇਵਾ ਦੀ, ਕਿਉਂਕਿ ਅਸੀਂ ਵੀ ਇੱਕ ਕਿਸੇ ਸੰਸਥਾ ਨਾਲ ਜੁੜ ਕੇ ਜੀ ਵੱਧ ਤੋਂ ਵੱਧ ਸੇਵਾ ਇੱਥੋਂ ਭੇਜ ਰਹੇ ਹਾਂ, ਜਿਸ ਰੂਪ 'ਚ ਵੀ ਸੇਵਾ ਹੁੰਦੀ ਆ ਕਰ ਰਹੇ ਹਾਂ, ਤੁਸੀਂ ਵੀ ਜ਼ਰੂਰ ਕਰਿਓ। ਤੇ ਮੈਂ ਜਦੋਂ ਉਹ ਵੀਡੀਓ ਦੇਖ ਰਿਹਾ ਸੀ ਤਾਂ ਇੱਕ ਆਊਟ ਆਫ ਪੰਜਾਬ ਦੇ ਬੰਦੇ ਨੇ ਹਿੰਦੀ ਦੇ ਵਿੱਚ ਬਹੁਤ ਸੋਹਣੀ ਪੋਸਟ ਪਾਈ ਸੀ ਦਿਲਜੀਤ ਦੋਸਾਂਝ ਬਾਰੇ ਕਿ ਭਾਈ ਹੁਣ ਆਹ ਦੇਖੋ ਵੀ ਦਿਲਜੀਤ ਨੇ ਦਸ ਜਿਹੜੇ ਪਿੰਡ ਨੇ ਗੋਦ ਲੈ ਲਏ। ਉਹ ਦੱਸ ਰਿਹਾ ਸੀ ਉਹ ਹਿੰਦੀ 'ਚ, ਉਹ ਮੈਨੂੰ ਲੱਗਦਾ ਕੋਈ ਦਿੱਲੀ ਵਗੈਰਾ ਦਾ ਮੁੰਡਾ ਸੀ। ਤਾਂ ਮੈਂ ਉਹਦੇ ਜਦੋਂ ਕਮੈਂਟ ਪੜ੍ਹੇ ਤਾਂ ਕਮੈਂਟ ਬਹੁਤ ਜ਼ਿਆਦਾ ਵਧੀਆ ਸੀ, ਪਰ ਵਿੱਚ ਨਾ ਕੁਝ ਲੋਕਾਂ ਨੇ ਇੰਨੀ ਘਟੀਆ ਗੱਲਾਂ ਲਿਖੀਆਂ ਹੋਈਆਂ ਸੀ। ਕਹਿੰਦੇ ਸਾਨੂੰ ਪਤਾ ਹੈ ਦਿਲਜੀਤ ਆ ਜਿਹੜਾ ਉਹ ਤਾਂ ਖਾਲਿਸਤਾਨੀ ਆ, ਉਹ ਤਾਂ ਪਾਕਿਸਤਾਨੀ ਆ, ਉਹ ਜਿਹੜੇ ਪਿੰਡਾਂ ਨੂੰ ਗੋਦ ਲਊਗਾ ਉੱਥੇ ਨਾ ਉਹ ਹਿੰਦੂਆਂ ਨੂੰ ਰੋਟੀ ਦੇਵੇ, ਨਾ ਉਹ ਦੇਵੇ ਮੁਸਲਮਾਨਾਂ ਨੂੰ, ਉਹ ਤਾਂ ਇਕੱਲੇ ਸਿੱਖਾਂ ਨੂੰ ਰਾਸ਼ਨ ਦੇਊਗਾ ਤੇ ਬਾਕੀ ਧਰਮ ਤੇ ਛੋਟੀਆਂ ਜਾਤਾਂ ਨੂੰ ਉਹ ਰਾਸ਼ਨ ਨਹੀਂ ਵੰਡੂਗਾ। ਉਹ ਕਤੀੜੋ, ਉਹ ਕੁੱਤੇ ਲੋਕੋ, ਸਾਡਾ ਧਰਮ ਹੈ ਨਾ ਜਿਹੜਾ, ਇਹ ਸਾਨੂੰ ਇਹ ਸਿਖਾਉਂਦਾ ਨਹੀਂ ਕਿ ਜਾਤਾਂ ਔਰ ਧਰਮਾਂ ਦੇ ਵਿੱਚ ਲੋਕਾਂ ਨੂੰ ਵੰਡੋ ਤੇ ਕੋਈ ਵਿਤਕਰਾ ਰੱਖੋ। ਸਾਡਾ ਸਿੱਖ ਧਰਮ ਦਾ ਪਹਿਲਾ ਸਿਧਾਂਤ ਹੀ ਇਹ ਆ ਕਿ ਮਾਨਸ ਕੀ ਜਾਤ ਸਭੋ ਏਕੋ ਪਹਿਚਾਨੋ। ਦਿਲਜੀਤ ਨੇ, ਬਹੁਤ ਸਾਰੀ ਇੰਡਸਟਰੀ ਨੇ, ਸਾਰੇ ਹੀ ਸਿੰਗਰ ਅੱਗੇ ਆਏ ਆ ਰਹੇ ਨੇ, ਜੋ ਕਿ ਬਹੁਤ ਖੁਸ਼ੀ ਦੀ ਗੱਲ ਹੈ। ਤੇ ਪੰਜਾਬ ਕਿਵੇਂ ਇੱਕ ਹੋ ਕੇ ਇੱਕ ਦੂਜੇ ਦੀ ਮਦਦ ਕਰ ਸਕਦਾ, ਇਹ ਅਸੀਂ ਪੂਰੇ ਇੰਡੀਆ ਜਾਂ ਪੂਰੀ ਦੁਨੀਆ ਦੇ ਵਿੱਚ ਮਿਸਾਲ ਕਾਇਮ ਕਰ ਦਿੱਤੀ ਹੈ। ਤੇ ਜੇ ਤੁਸੀਂ ਵੀ ਕੋਈ ਇਹੋ ਜਿਹਾ ਕਮੈਂਟ ਪੜ੍ਹਦੇ ਹੁੰਦੇ ਹੋ ਨਾ, ਤਾਂ ਇਹਨਾਂ ਕੁੱਤਿਆਂ ਨੂੰ ਇਗਨੋਰ ਕਰਿਆ ਕਰੋ ਤੇ ਆਪਣੀ ਸੇਵਾ ਭਾਵਨਾ ਦੇ ਨਾਲ ਸੇਵਾ 'ਚ ਜੁੜੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।